ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜੀ ਆਲਟੋ ਗੱਡੀ ਕਾਰ ਦੀ C N G gas ਜਿਹੜੀ ਵਾਲੀ ਹੁੰਦੀ ਹੈ ਟੈਂਕੀ, ਇਹ ਚੈੱਕ ਕਰਵਾ ਰਹੇ ਹਾਂ, ਪਾਸਿੰਗ ਕਰਾ ਰਹੇ ਹਾਂ। ਤਿੰਨ ਸਾਲ ਦੀ ਵੈਲਿਡਿਟੀ ਹੁੰਦੀ ਹੈ ਇਹਦੀ। ਤੇ ਤੁਹਾਨੂੰ ਦਿਖਾਉਣੇ ਵੀ ਕਿੱਦਾਂ ਕਿੱਦਾਂ ਕਰ ਰਿਹਾ ਬਾਈ ਵੀਰ ਜੀ, ਠੀਕ ਹੈ ਜੀ। ਤੇ ਬਾਕੀ ਆਪਾਂ ਕਰਾਂਗੇ ਬਾਈ ਜੀ ਨਾਲ ਗੱਲਬਾਤ, ਠੀਕ ਹੈ ਜੀ। ਬਠਿੰਡੇ ਦੇ ਲਾਗੇ ਪਿੰਡ ਆ ਤੇ ਆਪਾਂ ਵੀ ਕਰਵਾਉਣੀ ਸੀ, ਤਾਂ ਕਰਕੇ ਆਪਾਂ ਬਾਈਆਂ ਦੇ ਕੋਲ ਆਏ, ਤੁਹਾਨੂੰ ਦਿਖਾਉਣਾ ਵੀ ਕਿੱਦਾਂ ਖੋਲ੍ਹਦੇ, ਕਿੱਦਾਂ ਕੀ ਗੱਲਬਾਤ। ਬਾਈ ਜੀ, ਆਹ ਬੋਰਡ ਇਹਨਾਂ ਦਾ, ਠੀਕ ਹੈ ਜੀ, ਵਾਲਾ ਜੀ C N G gas, ਠੀਕ ਹੈ ਜੀ। ਇੱਧਰ ਹੈਗਾ ਮੇਨ ਰੋਡ ਆ ਗਿਆ ਜੀ, ਠੀਕ ਹੈ ਜੀ। ਮੇਨ ਰੋਡ ਤੇ ਸਿੱਧਾ ਸਾਈਡ ਤੇ ਆ ਫੈਕਟਰੀ ਆ। ਇਹ ਕਰ ਰਿਹਾ ਕੰਮ ਤੇ ਆਹ ਇਹਨਾਂ ਦਾ ਜਿੱਥੇ ਗੈਸ ਠੀਕ ਕਰਨਗੇ, ਸਾਰੀ ਡਿਟੇਲ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਟੈਂਕੀ ਸਾਫ਼ ਕਰਨੀ ਹੈ ਤੇ ਵੀਰ ਜੀ ਸਪੀਕਰ ਲਾ ਦਿਓ, ਕੋਈ ਗੱਲ ਨਹੀਂ। ਮੈਂ ਖੋਲ ਰਿਹਾ ਵੀਰ ਜੀ ਨਾਟ, ਠੀਕ ਹੈ ਜੀ। ਅੱਧਾ ਪੌਣਾ ਘੰਟਾ ਲੱਗਦਾ ਕਹਿੰਦੇ, ਠੀਕ ਹੈ ਜੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਟੈਂਕ ਸਾਫ਼ ਕਰਾਉਣਾ। ਬਾਕੀ ਜਿਹੜੀ ਵੈਲਿਡਿਟੀ ਹੁੰਦੀ ਹੈ ਜੀ, ਉਹ ਵੀ ਤੁਹਾਨੂੰ ਦਿਖਾਉਣਾ, ਮੂਹਰੇ ਲਿਖੀ ਹੁੰਦੀ ਆ। ਇਹ ਤਿੰਨ ਸਾਲਾਂ ਦੀ ਵੈਲਿਡਿਟੀ ਹੁੰਦੀ ਹੈ, ਤਿੰਨ ਸਾਲਾਂ ਬਾਅਦ ਚੈੱਕ ਕਰਾਉਣੀ ਪੈਂਦੀ। ਦੇਖੋ ਜੀ, ਇੱਥੇ ਲਿਖਿਆ ਹੁੰਦਾ ਨੰਬਰ ਪਲੇਟ ਲਿਖੀ ਹੁੰਦੀ ਹੈ ਤੇ ਵੈਲਿਡਿਟੀ ਚੈੱਕ ਕਰ ਸਕਦੇ ਹੋ ਆਪਣੀ ਗੱਡੀ ਦੀ ਲੰਘ ਗਈ, ਠੀਕ ਹੈ ਨਾ। ਦਸ ਵੀਹ ਦੋ ਹਜ਼ਾਰ ਤੇਈ, ਦਸ ਇੱਕ ਦੋ ਹਜ਼ਾਰ ਤੇਈ, ਠੀਕ ਹੈ ਜੀ। ਵੀਹ ਤੋਂ ਲੈ ਕੇ ਤੇਈ ਤੱਕ ਸੀ ਇਹ ਲੰਘ ਗਈ ਜੀ। ਥੋੜ੍ਹੀ ਘਣੀ ਵੈਸੇ ਖਾਲੀ ਕਰਕੇ ਲੈ ਕੇ ਆਓ ਤਾਂ ਵਧੀਆ ਜੀ, ਤੇ ਵੈਸੇ ਖਾਲੀ ਕਰ ਰਹੇ ਵੀ। ਦੇਖੋ ਜੀ, ਨਿਕਲ ਗਿਆ ਬਾਹਰ, ਕੱਢ ਲਿਆ ਵੀਰੇ ਨੇ। ਇਹ ਸੀ ਐਨ ਜੀ ਦਾ ਟੈਂਕ ਦੇਖ ਸਕਦੇ ਹੋ। ਗੌਰਮੈਂਟ ਤੋਂ ਮਨਜ਼ੂਰੀ ਹੈ, ਠੀਕ ਹੈ। ਦੇਖੋ ਜੀ, ਛੱਡਤੀ ਗੈਸ, ਠੀਕ ਹੈ ਜੀ। ਖਾਲੀ ਕਰ ਰਹੇ ਹਾਂ ਜੀ, ਜਿਹੜੀ ਸੀ ਸੀ ਐਨ ਜੀ ਕਰ ਰਿਹਾ ਖਾਲੀ, ਠੀਕ ਹੈ ਜੀ। ਹਵਾ ਗੋਲ ਕਰਕੇ ਨੇੜੇ ਜਾ ਨਹੀਂ ਸਕਦੇ, ਬਹੁਤ ਅੱਗ ਲੱਗਣ ਦਾ ਖਤਰਾ। ਦਿਖ ਰਹੀ ਹੋਣੀ ਥੋੜ੍ਹੀ ਥੋੜ੍ਹੀ ਤੁਹਾਨੂੰ।
ਠੀਕ ਹੈ ਜੀ। ਜੇ ਕਿਸੇ ਨੇ ਸਿਲੰਡਰ ਚੈੱਕ ਕਰਾਉਣਾ ਤੇ ਲਿਸਟ ਵੀ ਬਣ ਜਾਂਦੀ ਆਪਣੀ, ਉਹਦੀ ਸਟਿੱਕਰ ਲਾਉਣਗੇ, ਠੀਕ ਹੈ ਜੀ। ਤੇ ਇਹ ਟੈਂਕੀ ਕੱਢ ਲਈ ਪਈਆਂ ਨੇ ਤੇ ਆਪ ਬਾਈ ਜੀ ਅੱਜ ਹੈ ਨਹੀਂ ਗੇ, ਗਏ ਵੇ ਆ, ਠੀਕ ਹੈ ਜੀ। ਇੱਦਾਂ ਇਹਦਾ ਸਟਿੱਕਰ ਲਾ ਕੇ ਆਪਾਂ ਨੂੰ ਨਵਾਂ ਨਿਊ ਨੰਬਰ ਚੇਂਜ ਕਰਨਗੇ, ਠੀਕ ਹੈ ਜੀ, ਦੇਖ ਸਕਦੇ ਹੋ। ਤੇ ਸਟਿੱਕਰ ਵੀ ਲਾਉਣਗੇ ਤੇ ਗੈਸ ਵੀ ਨਿਕਲ ਰਹੀ ਵਾਲੇ ਉਹ ਲੈ ਜੀ ਅੰਦਰ ਉਹ, ਠੀਕ ਹੈ। ਟੈਂਕ ਅੰਦਰ ਚੈੱਕਅਪ ਕਰਨਗੇ, ਠੀਕ ਹੈ ਜੀ। ਉਹ ਕਿਉਂਕਿ ਉਹਦੀ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਮਨਾਹੀ ਲੱਗੀ ਵੀ ਆ। ਤੇ ਇਹ ਦੇਖ ਸਕਦੇ ਹੋ ਅੰਦਰ ਮਸ਼ੀਨਾਂ ਜਿਹੜੀ ਅੰਦਰ ਅੰਦਰਲੀ ਸਾਈਡ ਆ ਜੀ। ਤੇ ਇਹ ਆ ਕਾਊਂਟਰ ਆ ਜੀ, ਮੈਡਮ ਬੈਠੀ ਆ ਤੇ, ਠੀਕ ਹੈ ਜੀ। ਤੇ ਖਾਲੀ ਜਗ੍ਹਾ ਜੀ ਇਹ ਕਾਫੀ, ਤੇ ਸਾਈਡ ਤੇ ਵੀ ਅੱਗ ਉੱਗ ਲੱਗਣ ਤੋਂ ਕੋਈ ਪ੍ਰੋਬਲਮ ਨਾ ਪਵੇ, ਠੀਕ ਹੈ ਜੀ। ਆਹ ਸੀ ਇਹਨਾਂ ਦਾ ਬਾਲਾ ਜੀ। ਤੇ ਬਾਕੀ ਆਪਾਂ ਨੰਬਰ ਤੁਹਾਡੇ ਐਡ ਕਰ ਦਾਂਗੇ, ਠੀਕ ਹੈ ਜੀ। ਨੰਬਰ ਵੀ ਲਿਖਿਆ ਵਾ, ਠੀਕ ਹੈ, ਨੋਟ ਕਰ ਲਓ। ਤੇ ਸਰਟੀਫਿਕੇਟ ਦਿੰਦੇ ਆ ਜੀ ਅੱਠ ਤੋਂ ਦਸ ਦਿਨਾਂ ਤੱਕ। ਤੇ ਇਹਨਾਂ ਦਾ ਵਿਜ਼ਿਟਿੰਗ ਕਾਰਡ ਆ ਜੀ, ਨੰਬਰ ਚੈੱਕ ਕਰ ਸਕਦੇ ਹੋ ਜੀ, ਦੇਖ ਸਕਦੇ ਹੋ ਨੰਬਰ ਪਝੱਤਰ ਦੋ ਅਠੱਤਰ ਨੜਿਨਵੇਂ ਹਜ਼ਾਰ, ਠੀਕ ਹੈ ਜੀ। ਬਾਕੀ ਹੈਗਾ ਛਿਆਸੀ ਨੌ ਨੜਿਨਵੇਂ ਪਝੱਤਰ ਚਾਰ ਸੌ ਬਾਰਾਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਆਹ ਦੱਸਤਾ ਤੁਹਾਨੂੰ ਸਾਰਾ ਐਡਰੈਸ ਇਹਨਾਂ ਦਾ ਬਾਈਆਂ ਦਾ, ਠੀਕ ਹੈ ਜੀ। ਤੇ ਅੰਦਰ ਹੁਣ ਟੈਸਟਿੰਗ ਕਰ ਰਹੇ ਆ ਜੀ, ਕਿਉਂਕਿ ਦਿਖਾ ਨਹੀਂ ਸਕਦੇ ਜੀ ਉਹ, ਤੇ ਮਨਾਹੀ ਹੋਈ ਵੀ ਆ ਗੌਰਮੈਂਟ ਵੱਲੋਂ, ਪਾਸ ਹੁੰਦਾ ਨਾ ਇਹ ਸਿਸਟਮ। ਤੇ ਹਾਂਜੀ ਬਾਈ ਜੀ, ਇੱਦਾਂ ਪਲੇਟ ਚੇਂਜ ਹੋ ਜੂ। ਆ ਬਾਈ ਜੀ ਨੇ ਆਪਣੀ ਖੋਲ੍ਹਤੀ ਪਹਿਲਾਂ ਵਾਲੀ, ਠੀਕ ਆ। ਫਿਰ ਦਿਖਾਇਓ ਆ ਪਹਿਲਾਂ ਆ ਨਿਊ ਨਵੀਂ ਲੱਗ
ਉਧਰ ਕਰ ਲਓ ਗੱਡੀ, ਇਹ ਰੇਟਾਂ ਨਾਲ ਹੀ ਲਾ ਦਿੰਦੇ।
ਗਈ, ਉਹ ਖੋਲ੍ਹਣੀ ਪਊ ਵੀਰੇ ਫਿਰ ਆਪਾਂ ਨੂੰ ਇੱਕ ਨਾ, ਆਪਾਂ ਚੇਂਜ ਕਰਨਾ ਨੰਬਰ ਗੱਡੀ ਦਾ, ਨੰਬਰ ਪਲੇਟ, ਠੀਕ ਹੈ ਜੀ। ਤੇ ਹਾਂਜੀ, ਟੈਸਟ ਕਰਕੇ ਆ ਗਿਆ ਜੀ, ਠੀਕ ਹੈ। ਹੁਣ ਫਿਟਿੰਗ ਕਰ ਰਹੇ ਆ, ਦੇਖ ਸਕਦੇ ਹੋ। ਹਾਂਜੀ ਬਾਈ ਜੀ, ਦੇਖ ਸਕਦੇ ਹੋ, ਓਕੇ ਬਾਈ ਕਹਿੰਦੇ, ਠੀਕ ਹੈ, ਚੈੱਕ ਕਰ ਲਿਆ, ਸਾਫ਼ ਸੂਫ ਕਰਤਾ ਬਾਈ ਨੇ, ਫਿੱਟ ਕਰ ਰਿਹਾ ਜੀ।
ਉਹਦੇ ਚ ਹੈਗਾ ਸੀ ਪਾਣੀ ਕੈਮੀਕਲ।
ਠੀਕ ਹੈ ਵੀਰ ਜੀ, ਰੱਖ ਰਿਹਾ, ਫਿੱਟ ਵੀ ਕਰ ਰਿਹਾ। ਬਾਕੀ ਆਪਾਂ ਪੰਪ ਤੋਂ ਗੈਸ ਭਰਾਵਾਂਗੇ, ਤੁਹਾਨੂੰ ਦਿਖਾਵਾਂਗੇ। ਟੈਸਟ ਕਰ ਲਿਆ ਬਾਈ ਇਹਨੇ, ਓਕੇ ਆ, ਠੀਕ ਹੈ ਜੀ। ਤੇ ਬਾਕੀ ਇਹਨਾਂ ਦਾ ਕਾਰਡ ਦਾ ਸਾਰਾ ਲੋਕੇਸ਼ਨ ਵੀ ਦੇਖ ਸਕਦੇ ਹੋ, ਬਠਿੰਡਾ ਰੋਡ ਮਲੋਟ, ਮਲੋਟ ਰੋਡ ਬਠਿੰਡੇ ਕੋਲ ਸੱਤ ਕਿਲੋਮੀਟਰ ਸਾਈਡ ਤੇ ਆ ਜੀ। ਤੇ ਜ਼ਰੂਰ ਬਾਈ ਨਾਲ ਕਨੈਕਟ ਕਰੋ ਤੇ ਸਾਫ਼ ਸਫਾਈ ਕਰਾਇਓ।
ਆ ਲਓ ਜੀ, ਫਿੱਟ ਹੋ ਗਿਆ C N G gas. Video ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਗਿਆ C N G gas ਨਾਲੇ ਪਤਾ ਲੱਗ ਜੂ ਕਿੰਨੀ ਕੁ ਪੈਂਦੀ ਇਹਦੇ ਚ। ਠੀਕ ਹੈ ਜੀ, ਟੈਸਟ ਕਰਾਂਗੇ। ਉਹ ਵੀ ਖਾਲੀ ਸੀ ਜਮਾ ਟੈਂਕ, ਹੁਣ ਭਰਾ ਰਹੇ ਆਪਾਂ, ਟੈਸਟ ਕਰਾ ਕੇ ਲਿਆਂਦਾ। ਪਾ ਰਿਹਾ ਗੈਸ, ਮੀਟਰ ਜ਼ੀਰੋ ਆ।
ਨਾਲੇ ਇੱਕ ਰੁਪਿਆ ਸਸਤੀ ਹੈ ਜੀ ਇੱਥੇ।
ਆਹ ਛੱਡਤੀ ਬਾਈ ਨੇ ਗੈਸ। ਠੀਕ ਹੈ ਜੀ, C N G test ਕਰਾਉਣ ਤੋਂ ਬਾਅਦ ਤਿੰਨ ਕਿਲੋਮੀਟਰ ਹੀ ਆ, ਆ ਕਿਲੋਮੀਟਰ ਹੀ ਆ ਨਾਲ ਹੀ। ਤੇ ਦੇਖ ਸਕਦੇ ਹੋ ਵੀ ਕਿੰਨੀ ਪਊ ਪੈ ਰਹੀ ਹੈ ਜੀ। ਦੇਖੋ, ਆ ਗਿਆ ਰੇਟ ਆ ਗਿਆ, ਆਹ ਕਿਲੋ ਆ ਗਈ, ਤਿੰਨ ਕਿਲੋ ਪਈ ਹੈ ਜੀ। ਹੁਣ ਖਾਲੀ ਸਿਲੰਡਰ 'ਚ ਬਿਲਕੁਲ ਖਾਲੀ ਹੈ ਜੀ, ਤੁਹਾਨੂੰ ਪਤਾ ਲੱਗ ਜੂ ਕਿੰਨੀ ਪੈ ਰਹੀ ਹੈ ਇਹਦੇ 'ਚ, ਤੁਹਾਨੂੰ ਪਤਾ ਲੱਗ ਜਾਣਾ ਜੀ। ਚਾਰ ਕਿਲੋ ਪੈ ਗਈ ਜੀ, ਪੰਜ ਕਿਲੋ ਪੈ ਗਈ ਜੀ। ਲਓ ਜੀ, ਅੱਠ ਕਿਲੋ ਪੈ ਗਈ, ਦੇਖ ਸਕਦੇ ਹੋ। ਲਓ ਵੀਰ ਜੀ, ਅੱਠ ਕਿਲੋ ਪੈ ਗਈ, ਅੱਠ ਸੌ ਬਾਈ। ਠੀਕ ਹੈ ਜੀ, ਆਪਣਾ ਟੈਸਟ ਓਕੇ ਆ, ਦੇਖ ਸਕਦੇ ਹੋ।